ਚਾਹ ਰਸ ਕੀ ਕਮੀ ਰਗੀ ਪਿਆਰ ਤੇ ਅਠੇ ਯਾਰ ਇੱਕ ਆਲ ਮਕਾਦੋ ਕੀਤਾ ਦੱਸੀ ਦੱਸ ਦੇਣੀ ਰਾਏ ਦਾ ਫੋਨ ਚੱਲ ਰਿਹਾ ਹੈ ਰਾਏ ਨੂੰ ਵੀ ਬੋਤਾ ਚਾਹ ਨੂੰ ਦੱਸ ਚਾਹ ਨੂੰ ਕਰੋ ਚੱਲ ਚੱਲ ਨਹੀਂ ਮੈਂ ਜਾਣ ਦੇ ਤੇਰਾ ਲੋਕ ਜਾਣਾ ਇਹ ਨਾ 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 ਫੋਨ ਤਾਂ ਪਹਿਲੋ ਕਿੰਨੇ ਬਚਾ ਜਨਾ ਇਹ ਚੱਲ ਮਰ ਬਾਈ ਬਾਈ ਪ੍ਰੀਤਾ ਮੇਰੀ ਯੰਦਰੀ ਚੱਲ ਪਰਲੇ ਪਾਸ ਓਏ ਪ੍ਰੀਤਾ ਬਾਈ ਬਾਈ ਪ੍ਰੀਤਾ ਮੇਰੀ ਯੰਦਰੀ ਸੱਤ ਸੱਤਦੀ ਐ ਦੋਵਾਂ ਜੀਆਂ ਨੇ ਇਹ ਨਹੀਂ ਪ੍ਰੀਤਾ ਡਾੜੀ ਜਾਨ ਦੇ ਮਰਨੇ ਕੀਤਾ ਕੀ ਕੀਤਾ ਨੇ ਆ ਵੇਖੋ ਜੀ ਮੇਰੇ ਕੋਲ ਪਾਈ ਜਾਂਦੀ ਐ ਸਲਫਾਈ ਜਾਂਦੀ ਐ ਮੈਂ ਵੀ ਚੱਲੀ ਪ੍ਰੀਤ ਰਾਣੀ ਮੈਂ ਵੀ ਚੱਲੇ ਤੂੰ ਦੂਜਿਆਂ ਦੀ ਸਾਂਭਣੀ ਆ ਚੱਲ ਪ੍ਰੀਤ ਰਾਣੀ ਆ ਵੇਖੋ ਹੁਣ ਕਿਵੇਂ ਰੋਂਦੀ ਪਈ ਉਹਨੇ ਸਾਡੀ ਇਲਾਜ ਕੋਈ ਨਹੀਂ ਇਸ ਰੱਖੀ ਜਦੋਂ ਸਾਡੀ ਮੈਂ ਵੀ ਚੱਲਦੀ ਹੁੰਦੇ ਨਾਲ ਕੁੱਤੇ ਗਏ ਜੜੀ ਬੜੀ ਕੁੜੀ ਪ੍ਰੀਤ ਰਾਣੀ ਸੱਚੇ ਪ੍ਰੀਤ ਰਾਣੀ ਲਾ ਲਾ ਲਾਇਰ ਨਾ ਪਾਣਾ ਕੋਈ ਪ੍ਰੀਤ ਦਾਦੀ ਸੱਤੀ ਆਵੇ ਲੋਕੀ ਅੰਤ ਮਾੜਾ ਖਾਣ ਦੀ ਸੱਤਾਂ ਅੰਤ ਮਾੜਾ ਕੀਤਾ ਸੀਗਾ ਸਾਨੂੰ ਕਈ ਵਾਰੀ ਮੈਨੇ ਦੋ ਵਾਰੀ ਤਿੰਨ ਕਾਲੇ ਕਰਾਏ ਨੇ ਅੱਜ ਸੱਟ ਮਾਰ ਕੇ ਪਰੇ ਕੀਤੀ ਕਿਉਂਕਿ ਸੀ ਦੋਵੇਂ ਜੀ ਐਸ ਸੀਗੇ ਕਿਉਂਕਿ ਇਹਨਾਂ ਨੇ ਅੰਤ ਮਾੜਾ ਕੀਤਾ ਸੀਗਾ ਇੱਕ ਵਾਰੀ ਨਹੀਂ ਦੋ ਵਾਰੀ ਨਹੀਂ ਜੇਰੀ ਨੇ ਕਿਹੜੀ ਕਿੱਥੇ ਗਈ ਚਲੀ ਆ ਪ੍ਰੀਤ ਦਾਦੀ ਮਰਨ ਪ੍ਰੀਤ ਦਾਦੀ ਚਲੋ ਅਸੀਂ ਤੁਹਾਨੂੰ ਵੀਡੀਓ WhatsApp ਤੇ ਫੇਰੇ ਸ਼ੇਅਰ ਕਰਾਂਗੇ ਹਾਂ ਇਹ ਡਾਡੀ ਮੈਨੂੰ ਦੱਸਦੇ ਆ ਵੀ ਕਿ ਉਹ ਪੱਜ ਕੇ ਰਹਿ ਗਿਆ ਹੈ ਹਾਂ ਇੱਕ ਸਰਜੀਤ ਸਿੰਘ ਨਾਂ ਦਾ ਸ਼ਖਸ ਹੈ ਜਿਨੇ ਆਪਣੀ ਲੜਕੀ ਆਪਣੀ ਬੇਟੀ ਨੂੰ ਉਸਨੇ ਉਹਦੇ ਹੱਥ ਬੰਨੇ ਤੇ ਹੱਥ ਬੰਨ ਕੇ ਨਹਿਰ ਦੇ ਵਿੱਚ ਸੁੱਟਤਾ ਤੇ ਇੱਥੇ ਦੱਸਣਯੋਗ ਹੈ ਵੀ ਉਸਨੇ ਇਸ ਚੀਜ਼ ਦੀ ਵੀਡੀਓ ਵੀ ਬਣਾਈ ਤੇ ਉਹ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਉਹਦੇ ਰਿਲੇਟਿਵਸ ਵੱਲੋਂ ਦੀ ਮਰਨ ਵਾਲੀ ਲੜਕੀ ਦੀ ਭੂਆ ਵੱਲੋਂ ਪਹਿਲਾਂ ਇਨਫੋਰਮੇਸ਼ਨ ਆਈ ਉਸ ਨੂੰ ਵੈਰੀਫਾਈ ਕੀਤਾ ਤਾਂ ਆ ਚੀਜ਼ ਪਤਾ ਲੱਗੀ ਤੇ ਇਮੀਡੀਏਟਲੀ ਪਾਰਟੀ ਸਾਡੀ ਨੇ ਡਿਸਪੈਚ ਕੀਤੀ ਹੈ ਇਥੋਂ ਤੇ ਉਹਨਾਂ ਨੇ ਉਸ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਮਿਲੀ ਤੇ ਜਿਹੜਾ ਇਸਨੇ ਆ ਬਹੁਤ ਹੀ ਖੌਫਨਾਕ ਇੱਕ ਐਕਟ ਕੀਤਾ ਜਿਹੜੇ ਆਪਣੀ ਹੀ ਬੱਚੀ ਨੂੰ ਜਲਦੀ ਨੂੰ ਨਹਿਰ ਦੇ ਵਿੱਚ ਸੁੱਟਦਾ ਉਸ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਉਸ ਤੇ ਜਿਹੜੀ ਬੰਦੀ ਕਰ ਰਹੀ ਕੀ ਕਾਰਨ ਰਿਹਾ ਇਸ ਕੰਮ ਕੀ ਰਿਹਾ ਉਹ ਜਿਹੜਾ ਉਹ ਪੁੱਛਗੇ ਇਸ ਦੌਰਾਨ ਜਿਹੜਾ ਦੱਸ ਰਿਹਾ ਵੀ ਉਹ ਉਸ ਨੂੰ ਇਹ ਸ਼ੱਕ ਸੀਗਾ ਵੀ ਉਸੀ ਲੜਕੀ ਦੇ ਕੋਈ ਰਿਲੇਸ਼ਨਸ ਹੈ ਜਾਂ ਗਲਤ ਰਿਲੇਸ਼ਨਸ ਹੈਗੇ ਉਸ ਚੱਕ ਦੇ ਵਿੱਚ ਹੀ ਕਹਿੰਦਾ ਮੈਂ ਉਸ ਨੂੰ ਮਾਰਿਆ ਕਿੰਨੇ ਸਾਲ ਦੀ ਸੀ ਉਹ ਲੜਕੀ ਹੈਗੀ ਸੀ ਲੜਕੀ ਕਰੀਬ 19-20 ਸਾਲ ਦੀ ਸੀ ਮਾਨਾ ਦਰਖਾਸਤ ਹੈ ਸਰ ਹਾਂਜੀ ਕੇਸ ਰਜਿਸਟਰ ਹੋ ਗਿਆ ਮਰਡਰ ਦਾ ਕੇਸ ਰਜਿਸਟਰ ਹੋ ਗਿਆ ਤੇ ਉਹ ਅਰੈਸਟ ਕਰ ਲਏ ਸਰ ਡੈੱਡ ਬਡੀ ਮੇਰੀ ਸੀ ਨਹੀਂ ਜਿਹੜਾ ਉਹ ਦੁਕਾਨਦਾਰ ਕਾਰੋਬਾਰ ਦੇ ਦੀ ਤਾਂ ਆਪਣੀ ਬੇਟੀ ਨੂੰ ਕਿਉਂ ਮੌਤ ਦੇ ਘਰ ਉਤਾਰਿਆ ਤੁਸੀਂ ਸਰ ਇਹਨੇ ਦੋ ਵਾਰ ਹੀ ਕਾਰੀ ਸੀ ਇਹ ਹਿੱਟੇ ਹੈਗਾ ਹੱਥ ਪੈਰ ਜੋੜੇ ਸੀਗੇ ਪਰ ਪੁੱਤ ਕੋ ਕਹਿਣਾ ਮਾਰਾ ਨਹੀਂ ਗਿਆ ਮਾਰਿਆ ਇਹ ਜਿੱਦ ਨੇ ਸੀ ਇੱਕ ਆਲਟਕੀਸਾ ਮੇਰੀ ਨਿੱਕੀ ਕੁੜੀ ਨੇ ਆ ਕੇ ਦੱਸਿਆ ਮੈਂ ਡਾਕਟਰ ਕੋਲ ਆ ਕੇ ਬੱਦ ਕਰਕੇ ਘਰੇ ਪਾਣੀ ਤਿਆਰ ਲਿਖੀ ਕੁੜੀ ਨੇ ਕਹਿੰਦੀ ਪਾਪਾ ਆਹ ਦਾਲਣਾ ਲੈਣਾ ਕੀ ਦੱਸਿਆ ਕੁੜੀ ਨੇ ਕਹਿੰਦੀ ਪਾਪਾ ਕੋਲ ਤੁਸ ਦੇਣਾ ਚਾਹੁੰਦੇ ਹਾਂ ਕੌਣ ਆਪਣੀ ਪ੍ਰੀਤ ਮੈਂ ਉਹਦੇ ਹੱਥ ਜੋੜੇ ਮੈਂ ਆਹ ਪੁੱਤ ਲੈ ਲੈ ਇਹਦੇ ਤੋਂ ਇੱਕ ਡੇਢ ਮਹੀਨਾ ਮੈਂ ਪਹਿਲਾਂ ਮੇਰੇ ਡਾਕਟਰ ਤੱਕ ਵੀ ਪਤਾ ਮੈਂ ਆਪ ਵੀ ਨਹਿਰ ਚਾਲ ਮਾਰਨ ਗਏ ਮੈਂ ਆਹ ਪੁੱਤ ਸੰਭ ਜਾਨਾ ਕਿ ਪੁੱਤ ਡਾਰੀ ਜਾਂਦਾ ਫਰੂ ਦੇਸ਼ ਦਾ ਫਿਰ ਕੀ ਹੋਇਆ ਫਿਰ ਜਦ ਮੈਂ ਉੱਧ ਨ ਆਇਆ ਮੈਂ ਕਿਹਾ ਪੁੱਤ ਆ ਕੀ ਕਹਾ ਕਿਹਾ ਤਾਂ ਵੀ ਮੈਂ ਕਰਨੇ ਕਰਨਾ ਜੋ ਤੁਹਾਡੇ ਕੋਲ ਹੈ ਕਿਹਦੀ ਨਹਿਰ ਸੱਚਾ ਗਰੀਬ ਨਾਮ ਨੋਗਾਰੋ ਦੇ ਪਾਸ ਹੈ ਨੌਸਪਤਾਲ ਤਾਂ ਕਿਵੇਂ ਸਟੇ ਕੋਈ ਆਸਤੂ ਬੰਨੇ ਹਾਂਜੀ ਹਾਂਜੀ